ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਲੈਤੇ ਆ ਆਲੂ ਬੁਖਾਰੇ ਸੁੱਕੇ ਹੋਏ ਚਾਰ, ਚਾਰ ਤੋਂ ਪੰਜ ਗਿਟਕਾਂ ਹੀ ਲਵਾਂਗੇ ਆਪਾਂ ਇਮਲੀ ਦੀਆਂ। ਦੋ ਇੱਕ ਚਮਚ ਲਵਾਂਗੇ ਆਪਾਂ ਧਾਗੇ ਵਾਲੀ ਮਿਸ਼ਰੀ, ਜਿਹੜੀ ਕਿ ਆਪਾਂ ਰਾਤ ਨੂੰ ਭਿਉਂ ਕੇ ਰੱਖਣੇ ਆ ਸਾਰੀਆਂ ਚੀਜ਼ਾਂ ਕੱਚ ਦੇ ਗਲਾਸ 'ਚ। ਤੇ ਇਮਲੀ ਆਪਾਂ ਆਲੂ ਬੁਖਾਰੇ ਨੂੰ ਇਸ ਤਰ੍ਹਾਂ ਹੀ ਧੋ ਕੇ ਭਿਉਂ ਲਾਂਗੇ। ਜਿਹੜੀ ਇਮਲੀ ਆ ਉਹਦਾ ਆਪਾਂ ਪਲਪ ਨਿਕਾਲ ਕੇ ਪੁਣ ਲਾਂਗੇ, ਫਿਰ ਭਿਉਂਵਾਂਗੇ ਤੇ ਉਹਦੇ ਵਿੱਚ ਪਾਵਾਂਗੇ ਧਾਗੇ ਵਾਲੀ ਮਿਸ਼ਰੀ ਤੇ ਰਾਤ ਭਰ ਆਪਾਂ ਇਹਨੂੰ ਭਿਉਂ ਕੇ ਰੱਖ ਦਾਂਗੇ। ਸਵੇਰੇ ਖਾਲੀ ਪੇਟ ਪੀਣ ਨਾਲ ਫੈਟੀ ਲੀਵਰ ਆ ਉਹ ਸਹੀ ਹੁੰਦਾ ਤੇ ਮੇਦੇ ਜਿਹੜੀ ਗਰਮੀ ਉਹ ਬਿਲਕੁਲ ਸਹੀ ਹੋ ਜਾਂਦੀ ਆ। ਸਿਰਫ ਇਹਨੂੰ ਪੰਜ ਦਿਨ ਹੀ ਪੀਣਾ, ਪੰਦਰਾਂ ਦਿਨਾਂ ਬਾਅਦ ਫੇਰ ਤੁਸੀਂ ਪੰਜ ਦਿਨ ਰਿਪੀਟ ਕਰ ਸਕਦੇ ਹੋ ਜੇ ਜ਼ਿਆਦਾ ਪ੍ਰੋਬਲਮ ਆ। ਆਪਾਂ ਇਹ ਵਾਲੀ ਇਮਲੀ ਯੂਜ਼ ਕਰਨੀ ਆ। ਆਪਾਂ ਇਮਲੀ ਨੂੰ ਚੰਗੀ ਤਰ੍ਹਾਂ ਧੋ ਲਾਂਗੇ, ਧੋ ਕੇ ਇਹਨੂੰ ਪਾਣੀ 'ਚ ਪੰਦਰਾਂ ਮਿੰਟ ਲਈ ਡਿਪ ਕਰ ਦਾਂਗੇ, ਫਿਰ ਇਹਦਾ ਜਿਹੜਾ ਪਲਪ ਉਹ ਕੱਢ ਲਾਂਗੇ। ਇਸ ਤਰੀਕੇ ਚਮਚ ਦੀ ਸਹਾਇਤਾ ਨਾਲ ਤੁਸੀਂ ਇਹਨੂੰ ਘੋਲ ਘੋਲ ਸਕਦੇ ਹੋ। ਹੁਣ ਆਪਾਂ ਇਹਨੂੰ ਪੁਣ ਲਾਂਗੇ। ਲਓ ਜੀ, ਆਪਾਂ ਸਾਰਾ ਇਹਦਾ ਜਿਹੜਾ ਅਰਕ ਸੀ ਉਹ ਕੱਢ ਲਿਆ। ਹੁਣ ਆਪਾਂ ਪਾਣੀ ਪਾ ਦਾਂਗੇ ਜ਼ਿਆਦਾ। ਇਹ ਹੈਗੀ ਆਪਣੇ ਕੋਲ ਧਾਗੇ ਵਾਲੀ ਮਿਸ਼ਰੀ, ਆਪਾਂ ਪਾਵਾਂਗੇ ਇੰਨੀ ਜ਼ਿਆਦਾ ਕਿਉਂਕਿ ਆਪਾਂ ਥੋੜ੍ਹਾ ਮਿੱਠਾ ਹੀ ਜ਼ਿਆਦਾ ਵਧੀਆ ਲੱਗਦਾ, ਕਿਉਂਕਿ ਇਹਦੇ ਨਾਲ ਪ੍ਰੋਪਰ ਬਣੂਗਾ, ਨਾ ਜ਼ਿਆਦਾ ਖੱਟਾ ਨਾ ਜ਼ਿਆਦਾ ਮਿੱਠਾ। ਇਹਨੂੰ ਆਪਾਂ ਪੂਰੀ ਰਾਤ ਭਿਉਂ ਕੇ ਰੱਖਾਂਗੇ, ਸਵੇਰੇ ਇਹਨੂੰ ਖਾਲੀ ਪੇਟ ਪੀਣਾ, ਤੁਸੀਂ ਰਿਜ਼ਲਟ ਖੁਦ ਦੇਖੋਗੇ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਦੇਣਾ। ਧੰਨਵਾਦ।